ਸ਼੍ਰੀ ਅਕਾਲ ਜੀ ਕਿਸਾਨ ਭਰਾਵੋ, ਸਵਾਗਤ ਹੈ ਤੁਹਾਡਾ Malwa farm information channel ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਜਿਵੇਂ ਕਿ ਹੁਣ ਜਿਹੜੀਆਂ ਪਨੀਰੀਆਂ ਨੇ ਝੋਨੇ ਦੀਆਂ, ਜਾਂ ਆਪਾਂ ਕਹਿ ਦਈਏ ਬਾਸਮਤੀ ਦੀਆਂ ਅਗੇਤੀਆਂ ਪਨੀਰੀਆਂ ਲੱਗੀਆਂ ਨੇ, ਤਾਂ ਪਨੀਰੀਆਂ ਦੇ ਹਾਲਾਤ ਨੇ ਜਿਹੜੇ ਉਹ ਆਪਾਂ ਕਹਿ ਸਕਦੇ ਬਹੁਤ ਹੀ ਨਾਜ਼ੁਕ ਸਥਿਤੀ 'ਚੋਂ ਲੰਘ ਰਹੇ ਨੇ। ਕਹਿਣ ਦਾ ਭਾਵ ਪਨੀਰੀਆਂ ਖਰਾਬ ਹੋਣ ਵੱਲ ਨੂੰ ਜਾ ਰਹੀਆਂ ਨੇ ਬਹੁਤ ਸਾਰੇ ਕਿਸਾਨ ਭਰਾਵਾਂ ਦੀਆਂ, ਕਿਉਂਕਿ ਅਗੇਤੀਆਂ ਪਨੀਰੀਆਂ ਜਿਹੜੀਆਂ ਲੱਗੀਆਂ ਸੀ ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਪਿਛਲੇ ਦਿਨਾਂ ਦੇ ਵਿੱਚ ਕਿਸਾਨ ਭਰਾਵਾਂ ਨੇ ਤਰੀਕਾਂ ਦੇ ਹਿਸਾਬ ਦੇ ਨਾਲ ਪਨੀਰੀ ਤਿਆਰ ਕਰਨ ਵਾਸਤੇ ਕਾਫੀ ਸਾਰਾ ਜਿਹੜਾ ਛਿੜਕਿਆ ਸੀ, ਬੂਸਟਰ ਸੀਗੇ ਜਿਹੜੇ ਗਰੋਥ ਬੂਸਟਰ ਉਹ ਦਿੱਤੇ, ਜਾਂ ਜਾਂ ਕਿਤੇ ਨਾ ਕਿਤੇ ਜਿਹੜੀ ਜ਼ਮੀਨੀ ਪ੍ਰੋਬਲਮ ਆ, ਜਿੱਥੇ ਕਿਤੇ ਕੋਈ ਜੜ੍ਹਾਂ ਦੀਆਂ ਬਿਮਾਰੀਆਂ ਆਉਂਦੀਆਂ ਨੇ ਉਹਦੇ ਨਾਲ, ਜਾਂ ਕਿਤੇ ਨਾ ਕਿਤੇ ਖਾਦਾਂ ਦੀ ਕਮੀ ਜਾਂ ਖਾਦਾਂ ਦੀ ਬਹੁਤਾਤ ਦੇ ਨਾਲ ਪਨੀਰੀਆਂ ਖਰਾਬ ਹੋਈਆਂ ਨੇ। ਪਨੀਰੀਆਂ ਕਿਉਂ ਖਰਾਬ ਹੋਈਆਂ ਨੇ, ਇਹਦਾ ਕੀ ਕਾਰਨ ਆ, ਇਹਦਾ ਹੱਲ ਕੀ ਕੀਤਾ ਜਾ ਸਕਦਾ, ਘੱਟ ਪੈਸਿਆਂ ਦੇ ਵਿੱਚ ਛੇਤੀ ਪਨੀਰੀ ਕਿਵੇਂ ਤਿਆਰ ਕਰੀਏ ਤਾਂ ਜੋ ਆਉਣ ਵਾਲੇ ਦਿਨਾਂ ਦੇ ਵਿੱਚ ਆਪਣੀ ਜਿਹੜੀ ਪਨੀਰੀ ਲਾਉਣ ਦਾ, ਟਰਾਂਸਪਲਾਂਟਿੰਗ ਦਾ ਟਾਈਮ ਆ, ਉਹਨੂੰ ਆਪਾਂ ਕਵਰ ਕਰ ਸਕੀਏ, ਉਹਨੂੰ ਟਾਰਗੇਟ ਉਨੇ ਟਾਈਮ ਦੇ ਵਿੱਚ ਆਪਣਾ ਜਿਹੜਾ ਰੱਖਿਆ ਹੁੰਦਾ ਉਹਨਾਂ ਆਪਾਂ ਆਪਣੀ ਪਨੀਰੀ ਨੂੰ ਉੱਥੋਂ ਤੱਕ ਸਹੀ ਤਰੀਕੇ ਨਾਲ ਲੈ ਕੇ ਚੱਲੀਏ। ਅਤੇ ਕੀ ਜਿਹੜੇ ਹੁਣ ਆਪਾਂ ਬਹੁਤ ਸਾਰੇ ਕਿਸਾਨ ਭਰਾ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਕਈ ਵਾਰੀ ਗਰਮੀ ਆ, ਜਾਂ ਜਿਵੇਂ ਕਿ ਗਰਮੀ ਚੱਲ ਰਹੀ ਆ, ਵੈਸੇ ਜਿਹੜਾ ਹੁਣ ਮੌਸਮ ਚੱਲ ਰਿਹਾ ਇਹਨੂੰ ਪਨੀਰੀਆਂ ਵਾਸਤੇ ਜ਼ਰੂਰ ਲੱਗਦਾ ਕਿ ਟੈਂਪਰੇਚਰ ਆ ਜਿਹੜਾ ਉਹ ਜ਼ਿਆਦਾ ਗਾ, ਪਨੀਰੀਆਂ ਲੂਸੀਆਂ ਜਾਂਦੀਆਂ ਨੇ ਗਰਮ ਹੋ ਕੇ, ਕਿਤੇ ਨਾ ਕਿਤੇ ਮੱਕੀਆਂ ਵਗੈਰਾ, ਕਹਿਣ ਦਾ ਭਾਵ ਕੁਛ ਹੱਦ ਤੱਕ ਕੁਛ ਕੁ ਬਨਸਪਤੀ ਆ ਜਿਹੜੀ ਉਹ ਪ੍ਰਭਾਵਿਤ ਹੁੰਦੀ ਆ, ਪਰ ਕਿਤੇ ਨਾ ਕਿਤੇ ਜ਼ਮੀਨ ਵਾਸਤੇ ਇਹ ਟੈਂਪਰੇਚਰ ਆਉਣਾ ਬਹੁਤ ਹੀ ਜ਼ਰੂਰੀ ਆ। ਪਰ ਇੱਥੇ ਆਪਾਂ ਗੱਲ ਕਰਦੇ ਹਾਂ ਪਨੀਰੀ ਦੀ, ਖਾਸ ਕਰਕੇ ਪਨੀਰੀਆਂ ਮੌਸਮ ਦੇ ਹਿਸਾਬ ਦੇ ਨਾਲ ਖਰਾਬ ਹੋਈਆਂ, ਅਗਲੇ ਦਿਨਾਂ ਦੇ ਵਿੱਚ ਵੀ ਇਸ ਤੋਂ ਜ਼ਿਆਦਾ ਹਾਲਾਤ ਬਦਤਰ ਹੋ ਸਕਦੇ ਆ। ਪਰ ਆਪਾਂ ਕਿਵੇਂ ਬਚਾਈਏ ਉਹਨੂੰ, ਜੇਕਰ ਖਰਾਬ ਹੋ ਗਈ ਤਾਂ ਉਹਨੂੰ ਕਿਵੇਂ ਠੀਕ ਕਰੀਏ? ਕਿਉਂਕਿ ਦੇਖੋ ਬਹੁਤ ਸਾਰੇ ਕਿਸਾਨ ਭਰਾਵਾਂ ਦੀਆਂ ਪਨੀਰੀਆਂ ਨੇ ਜਿਹੜੀਆਂ ਲਾਉਣ ਯੋਗ ਹੋ ਗਈਆਂ ਪਰ ਵਿੱਚ ਜੇ ਵੜੀ ਜਾਂਦੀਆਂ ਨੇ ਵੱਡੀਆਂ ਹੋ ਕੇ ਵੀ, ਬਹੁਤ ਸਾਰੇ ਕਿਸਾਨ ਭਰਾਵਾਂ ਦੀਆਂ ਪਨੀਰੀਆਂ ਪੀਲੀਆਂ ਹੋਈ ਜਾਂਦੀਆਂ ਨੇ। ਉਹਦੇ ਬਾਰੇ ਗੱਲਬਾਤ ਕਰਦੇ ਹਾਂ, ਕੀ ਹੱਲ ਨੇ ਅਤੇ ਕੀ ਪ੍ਰੋਬਲਮ ਆ। ਉਸ ਤੋਂ ਪਹਿਲਾਂ ਨਵੇਂ ਚੈਨਲ ਨਾਲ ਜੁੜਿਓ, ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ, ਅਗਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣਗੀਆਂ। ਸੋ ਕਿਸਾਨ ਭਰਾਵੋ, ਜਿਹੜੇ ਕਿਸਾਨ ਭਰਾ ਦੀ ਪਨੀਰੀ ਪੀਲੀ ਹੁੰਦੀ ਹੈ, ਕਹਿਣ ਦਾ ਭਾਵ ਇਸ ਤਰੀਕੇ ਦੇ ਨਾਲ ਦੌਗੀਆਂ ਜਿਹਦੇ ਵਿੱਚ ਕਿਤੇ ਨਾ ਕਿਤੇ ਪੀਲਾਪਣ ਦਿਖਾਈ ਦਿੰਦਾ, ਨੋਰਮਲ ਪੀਲਾਪਣ ਦਿਖਾਈ ਦਿੰਦਾ, ਤਾਂ ਤੁਸੀਂ ਪਨੀਰੀ ਦੀਆਂ ਜਿਹੜੀਆਂ ਜੜ੍ਹਾਂ ਨੇ ਉਹ ਪੱਟ ਕੇ ਦੇਖਣੀਆਂ ਨੇ। ਦੋ, ਚਾਰ, ਪੰਜ, ਦਸ ਬੂਟੇ ਉਸ ਜਗ੍ਹਾ ਦੇ ਵਿੱਚੋਂ ਉਖਾੜ ਕੇ ਦੇਖ ਲਓ, ਧਰਤੀ ਤੋਂ ਪੱਟ ਕੇ ਦੇਖ ਲਓ। ਉਸਦੀ ਜਦੋਂ ਤੁਸੀਂ ਜੜ੍ਹ ਸਾਫ਼ ਕਰੋਗੇ, ਜੜ੍ਹ ਦੇਖੋਗੇ, ਜੇ ਤਾਂ ਦੇਖੋ ਇੱਕ ਗੰਢ ਆ, ਇੱਕ ਗੰਢ ਨੋਰਮਲ ਆ ਅਤੇ ਜ਼ਿਆਦਾ ਗੰਢਾਂ ਅਨਨੋਰਮਲ ਨੇ। ਇਹ ਚੀਜ਼ ਦਾ ਤੁਸੀਂ ਧਿਆਨ ਰੱਖੋ। ਜੇਕਰ ਇੱਕ ਗੰਢ ਆ, ਕੋਸ਼ਿਸ਼ ਕਰਦੇ ਆ ਫੋਟੋ ਲਾਉਣ ਦੀ, ਤਾਂ ਤਾਂ ਉਹ ਨੋਰਮਲ ਆ, ਕਿਉਂਕਿ ਜਿੱਥੇ ਕਿਤੇ ਚੌਲ, ਜਿੱਥੇ ਕਿਤੇ ਆਪਾਂ ਨੇ ਬੀਜ ਛੱਟਿਆ ਹੁੰਦਾ, ਜਿੱਥੇ ਕਿਤੇ ਪੰਘਾਰਾ ਲੈਤਾ ਹੁੰਦਾ, ਸ਼ੁਰੂਆਤ ਹੁੰਦੀ ਆ, ਉੱਥੇ ਗੰਢ ਹੋਣੀ ਲਾਜ਼ਮੀ ਹੈ, ਇਹ ਨੋਰਮਲ ਅਵਸਥਾ। ਪਰ ਅਨਨੋਰਮਲ ਕਿੱਥੇ ਆ? ਜਿੱਥੇ ਕਿਤੇ ਸਿਰਿਆਂ ਦੇ ਉੱਤੇ ਜਿਹੜੀਆਂ ਜੜ੍ਹਾਂ ਨੇ ਉਹਨਾਂ ਦੇ ਉੱਤੇ ਤੁਹਾਨੂੰ ਗੰਢ ਦਿਖਾਈ ਦਿੰਦੀ ਆ, ਛੋਟਾ ਜਿਹਾ ਬਾਜਰੇ ਦੇ ਦਾਣੇ ਵਰਗਾ ਕੋਈ ਦਿਖਾਈ ਦੇ ਰਿਹਾ ਗੋਲ ਗੋਲ ਜਿਹਾ ਦਾਣਾ ਜਿਹਾ, ਤਾਂ ਉੱਥੇ ਨਿਮਾ ਨਿਮਾਟੋਡ ਦੀ ਪ੍ਰੋਬਲਮ ਆ, ਉਹਦਾ ਹੱਲ ਕਰਨ ਦੀ ਕੋਸ਼ਿਸ਼ ਕਰੋ। ਆਪਾਂ ਪਿਛਲੀਆਂ ਵੀਡੀਓ ਦੇ ਵਿੱਚ ਗੱਲਬਾਤ ਕਰ ਚੁੱਕੇ ਹਾਂ। ਨਮਾਟੋ ਫਰੀ ਜਾਂ ਫਿਊਰਾਡਾਨ ਜਾਂ ਕੁਛ ਵੀ ਤੁਸੀਂ ਜਿਹੜੇ ਉਹਦੇ ਹੱਲ ਨੇ ਉਹ ਚੰਗੇ ਤਰੀਕੇ ਨਾਲ ਹੱਲ ਕਰ ਲਓ, ਕਿਉਂਕਿ ਉਹ ਕਾਫੀ ਸਾਰੇ ਆਪਾਂ ਕਹਿ ਸਕਦੇ ਹਾਂ ਕਿ ਆਪਣੇ ਕੋਲੇ ਹੱਲ ਨੇ ਜਿਹੜੇ ਆਪਾਂ ਕਰ ਸਕਦੇ ਹਾਂ। ਪਰ ਉਸ ਤੋਂ ਪਹਿਲਾਂ ਆਪਾਂ ਜ਼ਮੀਨ ਦੀ ਡਰੈਸਿੰਗ ਇੱਕ ਜ਼ਰੂਰੀ ਹੁੰਦੀ ਆ, ਉਹ ਅਗਲੇ ਸਾਲਾਂ ਵਾਸਤੇ ਜਾਂ ਝੋਨਾ ਲਾਉਣ ਤੋਂ ਪਹਿਲਾਂ, ਜਿਹੜੀ ਕਿ ਆਪਾਂ ਅਕਸਰ ਹੀ ਕਹਿੰਦੇ ਰਹਿੰਦੇ ਹਾਂ, ਉਹਦੇ ਨਾਲ ਕੁਛ ਹੱਦ ਤੱਕ ਕੰਟਰੋਲ ਹੁੰਦਾ। ਪਰ ਤੁਹਾਡੇ ਖੇਤ ਦੇ ਵਿੱਚ ਆ ਗਿਆ, ਹੁਣ ਤੁਸੀਂ ਉਹਨੂੰ ਕੈਮੀਕਲ ਤਰੀਕੇ ਦੇ ਨਾਲ ਕੰਟਰੋਲ ਕਰ ਸਕਦੇ ਹੋ। ਇਹ ਹੋ ਗਿਆ ਨੋਰਮਲ ਜਿਹੜੀ ਪੀਲਾਪਣ। ਇੱਕ ਹੋਰ ਤਰੀਕੇ ਦੇ ਨਾਲ ਸਾਰੀ ਪਨੀਰੀ ਨੋਰਮਲ ਪੀਲੀ ਹੁੰਦੀ ਆ, ਕਿਤੇ ਦੌਗੀਆਂ ਦੇ ਵਿੱਚ ਨਹੀਂ ਹੁੰਦੀ। ਉੱਥੇ ਕਿਸਾਨ ਭਰਾਵੋ ਸਿੱਧਾ ਸਿੱਧਾ ਹਿਸਾਬ ਆ, ਤੁਹਾਡੇ ਖੇਤ ਦੇ ਵਿੱਚ ਯੂਰੀਆ ਦੀ ਕਮੀ ਹੈ, ਤੁਸੀਂ ਯੂਰੀਆ ਦਿਓ। ਆਪਾਂ ਇਸੇ ਕਰਕੇ ਕਹਿੰਦੇ ਹੁੰਦੇ ਹਰ ਚੌਥੇ ਦਿਨ ਯੂਰੀਆ ਦਿੰਦੇ ਰਹੋ। ਬਹੁਤ ਸਾਰੇ ਕਿਸਾਨ ਭਰਾ ਨੇ ਪੰਦਰਾਂ ਪੰਦਰਾਂ ਦਿਨ ਯੂਰੀਆ ਹੀ ਨਹੀਂ ਦਿੰਦੇ, ਹਫ਼ਤਾ ਹਫ਼ਤਾ ਦਸ ਦਸ ਦਿਨ ਲੰਘਾ ਦਿੰਦੇ ਆ। ਫਿਰ ਪਨੀਰੀ ਆਪਣਾ ਜਿਹੜੀ ਸਪੀਡ ਆ ਉਹ ਗਾਲ ਲੈਂਦੀ ਆ, ਫਿਰ ਉਸ ਤੋਂ ਬਾਅਦ ਪੀਲਾਪਣ ਦਿਖਾਈ ਦੇਣ ਲੱਗ ਜਾਂਦਾ, ਫਿਰ ਕਿਤੇ ਨਾ ਕਿਤੇ ਉਹ ਚੰਗੀ ਪਨੀਰੀ ਨਹੀਂ ਹੁੰਦੀ ਆਪਾਂ ਨੂੰ ਲੱਗਦਾ, ਉੱਥੇ ਯੂਰੀਆ ਪਾ ਲਓ। ਅਗਲੀ ਗੱਲ ਆ ਗਈ ਕਿਸਾਨ ਭਰਾਵੋ, ਕਿਤੇ ਨਾ ਕਿਤੇ ਇਹ ਬਹੁਤ ਸਾਰੇ ਕਿਸਾਨ ਭਰਾ ਇਹ ਤੋਂ ਜਾਣੂ ਨੇ, ਜਿਵੇਂ ਕਿ ਪੱਤੇ ਨੇ ਜਿਹੜੇ ਚਿੱਟੇ ਜਿਹੇ ਹੁੰਦੇ ਆ, ਜਾਂ ਜਾਂ ਕਿਤੇ ਨਾ ਕਿਤੇ ਵੱਟਾਂ ਦੇ ਕੋਲੇ ਜਾਂ ਕਿਤੇ ਧੋੜੀਆਂ ਦੇ ਉੱਤੇ ਪੱਤੇ ਚਿੱਟੇ ਹੁੰਦੇ ਆ, ਪੀਲੇ ਜਿਹੇ ਹੁੰਦੇ ਆ, ਸੁੱਕਦੇ ਆ, ਜਿਵੇਂ ਕਿ ਉੱਥੇ ਲੋਹੇ ਦੀ ਕਮੀ ਆ। ਜਿੱਥੇ ਕਿਤੇ ਜੰਗਾਲੇ ਹੁੰਦੇ ਆ ਉੱਥੇ ਜਿੰਕ ਦੀ ਕਮੀ ਆ। ਇਹਦੇ ਬਾਰੇ ਬਹੁਤ ਸਾਰੀ ਗੱਲਬਾਤ ਹੋ ਗਈ, ਕਾਫੀ ਸਾਰਾ ਮਸਾਲਾ ਤੁਹਾਨੂੰ ਮਿਲ ਜੂ, ਇਹਦੇ ਬਾਰੇ ਬਾਹਲੀ ਗੱਲ ਕਰਨ ਦੀ ਜ਼ਰੂਰਤ ਨਹੀਂ ਹੈਗੀ। ਪਰ ਤੁਸੀਂ ਇਹਨੂੰ ਫੇਰ ਵੀ ਚਲੇਟਡ ਜਿੰਕ ਚਾਲੀ ਗ੍ਰਾਮ ਤੱਕ ਅਤੇ ਆਮ ਆ ਜਿਹੜੀ ਉਹ ਪੱਚੀ ਗ੍ਰਾਮ ਤੱਕ ਵਰਤ ਸਕਦੇ ਹੋ ਤੇਤੀ ਪਰਸੈਂਟ ਵਾਲੀ। ਕਹਿਣ ਦਾ ਭਾਵ ਸੌ ਲੀਟਰ ਪਾਣੀ ਦੇ ਵਿੱਚ ਅੱਧਾ ਲੀ ਅੱਧਾ ਕਿੱਲੋ ਵਰਤ ਸਕਦੇ ਹੋ ਤੁਸੀਂ। ਜਿਹੜੀ ਤੇਤੀ ਪਰਸੈਂਟ ਵਾਲੀ ਆ ਉਹਨੂੰ ਤੁਸੀਂ ਆਪਣੇ ਹਿਸਾਬ ਦੇ ਨਾਲ ਵੰਡ ਲੈਣਾ, ਤੁਸੀਂ ਕਿੰਨਾ ਰਕਬਾ ਪਨੀਰੀ ਦਾ ਲਾਇਆ ਗਾ। ਇਸ ਤਰੀਕੇ ਨਾਲ ਤੁਸੀਂ ਇਹਦੇ 'ਤੇ ਕੰਟਰੋਲ ਕਰ ਸਕਦੇ। ਜੇਕਰ ਜਿੰਕ ਦੀ ਕਮੀ ਆ, ਇਹੀ ਹਾਲਾਤ ਲੋਹੇ ਦੇ ਆ, ਤੁਸੀਂ ਲੋਹਾ ਛਿੜਕਿਆ ਕਰ ਸਕਦੇ ਹੋ। ਭਾਵੇਂ ਤੁਸੀਂ ਹਰਾ ਕਸੀਸ, ਲੋਹਾ ਕੁਛ ਵੀ ਪਹਿਲਾਂ ਦਿੱਤਾ ਉਹਨੂੰ ਭੁੱਲ ਜਾਓ, ਤੁਸੀਂ ਦਿੱਤਾ ਜਿੰਕ ਦਿੱਤਾ ਗਾ ਖੇਤ ਦੇ ਵਿੱਚ, ਜੇਕਰ ਤੁਹਾਡੇ ਹੁਣ ਇਹਨਾਂ ਦਿਨਾਂ ਦੇ ਵਿੱਚ ਕਮੀ ਆਈ ਹੈ ਤਾਂ ਉਹਦਾ ਹੁਣ ਹੱਲ ਕਰਨਾ ਤੁਹਾਡੇ ਵਾਸਤੇ ਜ਼ਰੂਰੀ ਆ। ਜਿਹੜੀ ਚੀਜ਼ ਦੀ ਕਮੀ ਆ ਉਹੀ ਨਿਸ਼ਾਨਾ ਲਾ ਲਓ। ਦੋ ਜਾਂ ਤਿੰਨ ਦਿਨਾਂ ਦੇ ਬਾਅਦ ਦੁਬਾਰਾ, ਕਹਿਣ ਦਾ ਭਾਵ ਦੋ ਤੋਂ ਤਿੰਨ ਛਿੜਕਿਆ ਰਿਪੀਟਰ ਛਿੜਕਿਆ ਕਰਨੇ ਹੁੰਦੇ ਨੇ ਇਹਦੇ। ਅਤੇ ਜੇਕਰ ਮਿਕਸ ਕਰਕੇ ਕਰਦੇ ਹੋ ਕਿਸਾਨ ਭਰਾ, ਇਹਦੇ ਵਿੱਚ ਇੱਕ ਹੋਰ ਗੱਲ, ਬਹੁਤ ਸਾਰੇ ਕਿਸਾਨ ਭਰਾ ਇਹ ਕਰ ਰਹੇ ਨੇ ਪਰ ਪੱਤੇ ਫੇਰ ਵੀ ਲੱਗਦਾ ਕਿ ਯਾਰ ਸੁੱਕੀ ਜਿਹੇ ਜਾਂਦੇ, ਉੱਤੋਂ ਮੱਚੀ ਜਿਹੇ ਜਾਂਦੇ ਆ। ਇਹਦੇ ਵਿੱਚ ਤੇਜ਼ਾਬੀਪਣ ਆਪਾਂ ਕਹਿ ਸਕਦੇ ਹਾਂ ਹੁੰਦਾ ਗਾ। ਉਹਦੇ ਵਾਸਤੇ ਤੁਸੀਂ ਕਲੀ ਨੂੰ ਸ਼ਾਮ ਨੂੰ ਭਿਉਂ ਕੇ ਸਵੇਰ ਨੂੰ ਉਹਦਾ ਨਿੱਤਰਿਆ ਪਾਣੀ ਲੈ ਕੇ ਉਹਦੇ ਵਿੱਚ ਐਡ ਕਰ ਲਿਆ ਕਰੋ। ਉਹ ਕਿਤੇ ਨਾ ਕਿਤੇ ਕੈਲਸ਼ੀਅਮ ਤਾਂ ਤੁਹਾਨੂੰ ਬਹੁਤ ਘੱਟ ਮਾਤਰਾ ਦੇ ਵਿੱਚ ਮਿਲੂਗੀ, ਕੈਲਸ਼ੀਅਮ ਬਾਰੇ ਨਾ ਇਹਦੇ ਬਾਰੇ ਸੋਚੋ, ਪਰ ਉਹਦੇ ਵਿੱਚ ਜਿਹੜਾ ਤੇਜ਼ਾਬੀਪਨ ਆ ਉਹ ਘੱਟ ਜਾਂਦਾ।
ਇਹਦੇ ਬਾਰੇ ਕਿਸਾਨ ਭਰਾਵੋ ਇਸ ਤਰੀਕੇ ਦੇ ਨਾਲ ਜੇਕਰ ਇਹ ਕਮੀ ਆਉਂਦੀ ਆ, ਤੁਸੀਂ ਕੰਟਰੋਲ ਕਰ ਸਕਦੇ ਹੋ। ਅਗਲੀ ਗੱਲ ਬਹੁਤ ਸਾਰੇ ਅਗਲੀ ਗੱਲ ਬਹੁਤ ਸਾਰੇ ਰੇਤਲੇ ਖੇਤਾਂ ਦੇ ਵਿੱਚ ਪਾਣੀ ਦੇ ਜਿੱਥੇ ਕਿਤੇ ਘੱਟ ਖੜ੍ਹਦਾ, ਉਹਦੇ ਵਿੱਚ ਆਪਾਂ ਨੇ ਪਨੀਰੀ ਬੀਜੀ ਹੁੰਦੀ ਆ, ਉੱਥੇ ਪਾਣੀ ਪ੍ਰੋਪਰ ਲਾ ਲਓ। ਸਾਈਡਾਂ ਵਾਲੀਆਂ ਵੱਟਾਂ ਨੇ ਜਿਹੜੀਆਂ, ਉਹਨਾਂ ਨੂੰ ਪੂਰੀਆਂ ਵੱਡੀਆਂ ਵੱਟਾਂ ਕਰਕੇ ਪਾਣੀ ਦੇ ਵਿੱਚ ਤੁਸੀਂ ਸ਼ਾਮ ਨੂੰ ਫੁੱਲ ਪਾਣੀ ਭਰ ਸਕਦੇ ਹੋ ਉਹਦੇ ਵਿੱਚ, ਜੇਕਰ ਤੁਹਾਡੀ ਪਨੀਰੀ ਬਾਰਾਂ ਤੇਰਾਂ ਦਿਨਾਂ ਦੀ ਹੋਊਗੀ। ਜੇ ਦਸ ਦਿਨਾਂ ਤੋਂ ਬਾਅਦ, ਦਸ ਤੋਂ ਬਾਰਾਂ ਦਿਨਾਂ ਦੀ ਪਨੀਰੀ ਤੋਂ ਬਾਅਦ ਪ੍ਰੋਪਰ ਯੂਰੀਆ ਪਾ ਕੇ ਤੁਸੀਂ ਪੰਦਰਾਂ, ਅਠਾਰਾਂ, ਵੀਹ ਦਿਨਾਂ ਤੱਕ ਰੋਜ਼ ਪਾਣੀ ਚੰਗੇ ਤਰੀਕੇ ਦੇ ਨਾਲ ਇਹਨਾਂ ਹਾਲਾਤਾਂ ਦੇ ਵਿੱਚ ਜਿਹੜੇ ਹੁਣ ਚੱਲ ਰਹੇ ਟੈਂਪਰੇਚਰ ਦੇ ਪਾਣੀ ਦਿੰਦੇ ਰਹੋਗੇ, ਉੱਥੇ ਤੁਹਾਡੀ ਪਨੀਰੀ ਆ ਜਿਹੜੀ ਨਾ ਕਰੜੀ ਹੋਣੀ ਆ। ਬਹੁਤ ਸਾਰੇ ਕਿਸਾਨ ਭਰਾ ਕਹਿ ਦਿੰਦੇ ਆ ਕਿ ਕਰੜੀ ਹੋ ਜਾਂਦੀ ਆ ਜ਼ਿਆਦਾ ਪਾਣੀ ਦੇਣ ਨਾਲ। ਇਸ ਤੋਂ ਬਾਅਦ ਦੇ ਹਾਲਾਤ ਸ਼ੁਰੂ ਹੁੰਦੇ ਆ। ਉਦੋਂ ਬਾਅਦ ਆਪਾਂ ਪਨੀਰੀ ਪੋਲੀ ਕਰਨ ਬਾਰੇ ਵੀ ਗੱਲਬਾਤ ਕਰ ਲਾਂਗੇ, ਪਰ ਪਹਿਲਾਂ ਪਨੀਰੀ ਬਚਾਉਣੀ ਆ, ਪਲਾਈ ਬਾਅਦ ਦੇ ਵਿੱਚ। ਇਹ ਹੋ ਗਿਆ ਪਾਣੀ ਲਾਉਣ ਦਾ ਤਰੀਕਾ। ਕਹਿਣ ਦਾ ਭਾਵ ਜਾਂ ਤਾਂ ਪਾਣੀ ਕ੍ਰੋਸ ਕਰਾ ਦਿਓ, ਅੱਗੇ ਕੱਢ ਦਿਓ, ਜਾਂ ਜੇਕਰ ਪਾਣੀ ਹੈ ਜਿਹੜਾ ਕਿਸਾਨ ਭਰਾਵੋ, ਪਾਣੀ ਨੂੰ ਤੁਸੀਂ ਜਾਂ ਤਾਂ ਅੱਗੇ ਕੱਢ ਦਿਓ ਖੇਤ ਦੇ ਵਿੱਚ ਸਵੇਰੇ ਦੂਸਰੇ ਦਿਨ ਦੇ ਦਸ ਗਿਆਰਾਂ ਵਜੇ ਤੱਕ, ਜਦੋਂ ਤੱਕ ਪਾਣੀ ਗਰਮ ਹੁੰਦਾ, ਅਤੇ ਜਾਂ ਜੇਕਰ ਜੀਰ ਗਿਆ ਪਾਣੀ ਤਾਂ ਫਿਰ ਕੋਈ ਦਿੱਕਤ ਨਹੀਂ। ਰਾਤ ਭਰ ਪਾਣੀ ਚੰਗੇ ਤੇ ਕਹਿਣ ਦਾ ਭਾਵ ਦਸਵੇਂ ਗਿਆਰ੍ਹਵੇਂ ਦਿਨ ਤੋਂ ਲਾ ਕੇ ਜੇਕਰ ਤੁਸੀਂ ਅਠਾਰ੍ਹਵੇਂ ਉੱਨੀਵੇਂ ਦਿਨ ਤੱਕ ਪਾਣੀ ਖੇਤ ਦੇ ਵਿੱਚ ਭਰ ਲਓਗੇ, ਰਾਤ ਭਰ ਗਿਆਰਾਂ ਤੋਂ ਚਾਰ ਵਜੇ ਤੱਕ ਪਾਣੀ ਨੂੰ ਖਾਲੀ ਕਰ ਦੋਗੇ ਦਿਨ ਦੇ, ਫਿਰ ਤੁਹਾਡੀ ਪਨੀਰੀ ਆ ਕਿਸੇ ਵੀ ਹਾਲਾਤ ਦੇ ਵਿੱਚ ਖਰਾਬ ਨਹੀਂ ਹੁੰਦੀ। ਹੁਣ ਅਗਲੀ ਗੱਲ, ਦੂਸਰਾ ਤਰੀਕਾ ਜਿਹੜਾ ਹੱਥਾਂ ਵਾਲਾ ਜਿੰਦਰਾ ਹੁੰਦਾ, ਮੱਥੇ ਸਿਰੇ ਪੈੜੇ ਬੰਨ੍ਹਣ ਵਾਲਾ, ਜਿਹੜਾ ਕਹਿਣ ਦਾ ਭਾਵ ਦੋ ਬੰਦੇ ਚਲਾਉਂਦੇ ਆ, ਜਿਹਨੂੰ ਇੱਕ ਖਿੱਚਦਾ ਇੱਕ ਦੱਬਦਾ, ਉਸ ਜਿੰਦਰੇ ਨੂੰ ਤੁਸੀਂ ਪੁੱਠਾ ਫੜ ਕੇ ਜਾਂ ਕੋਈ ਫੱਟੇ ਦੇ ਉੱਤੇ ਰੱਸਾ ਬੰਨ੍ਹ ਕੇ ਜਾਂ ਕੜੀ ਦੇ ਉੱਤੇ ਰੱਸਾ ਬੰਨ੍ਹ ਕੇ ਚੰਗੇ ਤਰੀਕੇ ਦੇ ਨਾਲ ਭਰ ਕੇ ਉਹਦੇ ਵਿੱਚ ਫੇਰ ਸਕਦੇ ਹੋ। ਉਹਦੇ ਨਾਲ ਬਹੁਤ ਘੈਂਟ ਤਰੀਕੇ ਦੇ ਨਾਲ ਪਨੀਰੀ ਹੈ ਜਿਹੜੀ ਉਹ ਪ੍ਰੋਪਰ ਢੰਗ ਦੇ ਨਾਲ ਵੱਧਦੀ ਵੀ ਆ, ਮੱਚਣ ਤੋਂ ਵੀ ਬਚ ਰਹਿੰਦੀ ਆ, ਪਾਣੀ ਵੀ ਉਹਦੇ ਉੱਪਰ ਤੱਕ ਧੋਤੀ ਜਾਂਦੀ ਹੈ। ਜਾਂ ਜੇਕਰ ਇਹ ਨਹੀਂ ਕਰ ਸਕਦੇ ਤਾਂ ਫੋਕੇ ਪਾਣੀ ਦਾ, ਜਿਹੜਾ ਖਾਲੀ ਪਾਣੀ ਨਿਊਟਰਲ ਪਾਣੀ ਹੁੰਦਾ, ਚੰਗਾ ਪਾਣੀ ਹੋਵੇ, ਇੱਕ ਨੰਬਰ ਹੋਵੇ, ਠੰਡਾ ਹੋਵੇ, ਬਰਫ਼ ਵਰਗਾ, ਉਹਦਾ ਤੁਸੀਂ ਛਿੜਕਾਅ ਕਰ ਸਕਦੇ ਹੋ ਜਿੰਨਾ ਮਰਜ਼ੀ। ਰੋਜ਼ਾਨਾ ਇੱਕ ਕਨਾਲ ਦੇ ਵਿੱਚ ਘੱਟੋ ਘੱਟ ਦੋ ਢੋਲੀਆਂ ਪਾਣੀ ਦੀਆਂ ਜੇਕਰ ਤੁਸੀਂ ਤਿੰਨ ਦਿਨ ਲਗਾਤਾਰ ਪਾਓਗੇ, ਤੁਹਾਨੂੰ ਕਿਸੇ ਚੀਜ਼ ਦੀ ਵੀ ਲੋੜ ਨਹੀਂ ਪੈਣੀ, ਬਸ਼ਰਤੇ ਕਿਸੇ ਚੀਜ਼ ਦੀ ਸਪੈਸ਼ਲ ਚੀਜ਼ ਦੀ ਘਾਟ ਨਾ ਹੋਵੇ। ਅਗਲੀ ਗੱਲ ਆ ਜਾਂਦੀ ਹੈ, ਬਹੁਤ ਸਾਰੇ ਕਿਸਾਨ ਭਰਾ ਕਈ ਵਾਰੀ ਇਹਨਾਂ ਦਿਨਾਂ ਦੇ ਵਿੱਚ ਬੂਸਟਰ ਕਰਨ ਲੱਗ ਜਾਂਦੇ ਆ, ਜਿਹੜੇ ਕਿ ਜਿਵੇਂ ਕਿ ਜਿਬਰੈਲਿਕ ਐਸਿਡ ਹੋ ਗਿਆ ਜਾਂ ਅਜਿਹੇ ਬਹੁਤ ਸਾਰੇ ਜਿਹੜੇ ਆਪਾਂ ਕਹਿ ਸਕਦੇ ਹਾਂ ਜਿਹੜੇ ਖਿੱਚ ਕੇ ਵਧਾਉਂਦੇ ਨੇ ਪਨੀਰੀ ਨੂੰ, ਸਮਝ ਹੀ ਗਏ ਹੋਣੇ। ਉਹਨਾਂ ਨੂੰ ਜਦੋਂ ਤੁਸੀਂ ਕਰਦੇ ਹੋ ਕਿਸਾਨ ਭਰਾਵੋ, ਜਦੋਂ ਜ਼ਿਆਦਾ ਗਰਮੀ ਹੁੰਦੀ ਹੈ, ਜਦੋਂ ਸਰੀਰ ਦੇ ਵਿੱਚ ਉਹਨਾਂ ਦੀ ਜੜ੍ਹਾਂ ਦੇ ਵਿੱਚ ਤਾਕਤ ਉਨੀ ਨਹੀਂ ਹੁੰਦੀ ਜਿੰਨਾ ਉਹਨਾਂ ਨੇ ਪੱਤਾ ਉੱਪਰ ਨੂੰ ਵਧਾ ਲਿਆ ਹੁੰਦਾ। ਦੇਖੋ ਸਰੀਰ ਆ, ਆਪਾਂ ਆਪਣੇ ਸਰੀਰ ਨੂੰ ਭਾਵੇਂ ਕਿੰਨਾ ਵੀ ਟੀਕੇ ਲਾ ਕੇ ਜਾਂ ਕਿਵੇਂ ਵੀ ਫੁਲਾ ਲਈਏ, ਪਰ ਜਿੱਥੇ ਕਿਤੇ ਗਰਮ ਮੌਸਮ, ਠੰਡਾ ਮੌਸਮ, ਜਿੱਥੇ ਕਿਤੇ ਆਪਾਂ ਨੂੰ ਜ਼ਿਆਦਾ ਤਾਕਤ ਦੀ ਲੋੜ ਪਊਗੀ, ਉੱਥੇ ਆਪਣੇ ਸਰੀਰ ਨੇ ਆਪਣਾ ਸਾਥ ਨਹੀਂ ਦੇਣਾ, ਜਾਂ ਬੁਰੇ ਪ੍ਰਭਾਵਾਂ ਦੇ ਵਿੱਚ, ਬੁਰੇ ਮੌਸਮ ਦੇ ਵਿੱਚ ਆਪਣੇ ਸਰੀਰ ਨੇ ਸਾਥ ਨਹੀਂ ਦੇਣਾ, ਉੱਥੇ ਆਪਾਂ ਕਿਤੇ ਨਾ ਕਿਤੇ ਕਮਜ਼ੋਰ ਪੈ ਜਾਂਗੇ। ਉਹੀ ਹਾਲਾਤ ਪਨੀਰੀ ਦੇ ਫਸਲਾਂ ਦੇ ਨੇ। ਜੇਕਰ ਤੁਸੀਂ ਅਜਿਹੇ ਟੀਕੇ ਲਾ ਕੇ ਇਹਨਾਂ ਦਿਨਾਂ ਦੇ ਵਿੱਚ ਵਧਾਓਗੇ ਤਾਂ ਜਦੋਂ ਇਹੋ ਜਿਹੇ ਤਾਪਮਾਨ ਦੇ ਨਾਲ ਸਾਹਮਣਾ ਹੋਊਗਾ ਤਾਂ ਪੱਕੇ ਹੀ ਆ ਕਿ ਤੁਹਾਡੀ ਪਨੀਰੀ ਆ ਜਿਹੜੀ ਉੱਪਰੋਂ ਇਸ ਤਰ੍ਹਾਂ ਹੋ ਜੂ ਜਿਵੇਂ ਕਿ ਪੀਲਾ ਕਾਗਜ਼ ਪਾਇਆ ਹੁੰਦਾ। ਇਹਨਾਂ ਚੀਜ਼ਾਂ ਤੋਂ ਆਪਾਂ ਬਚੀਏ ਨੋਰਮਲ ਤਰੀਕੇ ਦੇ ਨਾਲ, ਬਿਨਾਂ ਹਾਰਮੋਨਜ ਤੋਂ। ਤੁਸੀਂ ਘਰੇਲੂ ਜਿਹੜਾ ਆਪਾਂ ਕਹਿ ਲਈਏ ਥੱਲੇ ਵਾਲੀ ਜੜ੍ਹ ਦੇ ਵਿੱਚ ਬਿਮਾਰੀ ਨਾ ਛੱਡੋ, ਸੋਕਾ ਨਾ ਲੱਗਣ ਦਿਓ, ਗਰਮ ਪਾਣੀ ਨਾ ਲੱਗਣ ਦਿਓ ਅਤੇ ਯੂਰੀਆ ਦੀ ਕਮੀ ਨਾ ਆਉਣ ਦਿਓ। ਪਨੀਰੀ ਕੋਈ ਦਿੱਕਤ ਹੀ ਨਹੀਂ, ਪਨੀਰੀ ਹੁੰਦੀ ਰਹੂਗੀ, ਪਨੀਰੀ ਵਧੂਗੀ ਨੋਰਮਲ ਤਰੀਕੇ ਦੇ ਨਾਲ। ਬਾਈ ਦੀ ਥਾਂ 'ਤੇ ਪੱਚੀ ਦਿਨਾਂ ਦੀ ਪਨੀਰੀ ਲਾ ਲਓ, ਪਰ ਇਹਨਾਂ ਚੀਜ਼ਾਂ ਤੋਂ ਬਚਣ ਦੀ ਕੋਸ਼ਿਸ਼ ਕਰੀਏ। ਹੁਣ ਬਹੁਤ ਸਾਰੇ ਵੀਰ ਇਹਨਾਂ ਦਿਨਾਂ ਦੇ ਵਿੱਚ, ਸਾਡੇ ਵਰਗੇ ਵੀਰ ਨੇ ਕਿ ਪਨੀਰੀ ਇਸ ਤਰੀਕੇ ਨਾਲ ਵੱਧਦੀ ਆ, ਵੱਧਦੀ ਹੈਗੀ ਆ, ਪਰ ਉਹਨੂੰ ਬਚਾਉਣ ਦਾ ਹੱਲ ਵੀ ਨਾਲ ਦੀ ਨਾਲ ਜ਼ਰੂਰ ਦੱਸ ਦਿਆ ਕਰੋ ਕਿ ਉਹਨੂੰ ਬਚਾਈਏ ਕਿਵੇਂ। ਸੋ ਮੇਰਾ ਖਿਆਲ ਆ ਪਨੀਰੀ ਬਾਰੇ ਜਿਹੜੇ ਡਾਊਟ ਸੀਗੇ ਉਹ ਤੁਹਾਡੇ ਕਲੀਅਰ ਹੋ ਗਏ ਹੋਣੇ। ਫੇਰ ਵੀ ਕੋਈ ਸਵਾਲ ਹੋਵੇ, ਕਿਸੇ ਪ੍ਰਕਾਰ ਦਾ ਕੋਈ ਕਿੰਤੂ ਪਰੰਤੂ ਹੋਵੇ, ਕਮੈਂਟਾਂ ਦੇ ਵਿੱਚ ਜ਼ਰੂਰ ਤੁਸੀਂ ਸਾਂਝੀ ਕਰ ਸਕਦੇ ਹੋਗੇ ਆਪਣੀ ਗੱਲ। ਵੀਡੀਓ ਦੇਖਣ ਦੇ ਲਈ, ਵੀਡੀਓ ਦੇ ਨਾਲ ਅਤੇ ਚੈਨਲ ਦੇ ਨਾਲ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।